ਨਹੀਂ, ਖਬਰ ਤੇ ਇਸ ਵੇਲੇ ਮੂਸੇ ਪਿੰਡ ਤੋਂ ਆ ਰਹੀ ਆ, ਵੱਡੀ ਖਬਰ ਹੈ ਇਸ ਵੇਲੇ, ਤੇ ਉਹ ਖਬਰ ਹੈ ਜਿਹੜੀ ਅਸੀਂ ਪਹਿਲਾਂ ਹੀ ਦੱਸ ਚੁੱਕੇ ਸੀਗੇ, ਠੀਕ ਵੈਸਾ ਹੀ ਅੱਜ ਮੇਨ ਸਟ੍ਰੀਮ 'ਚ ਆ ਗਿਆ।
ਜੀ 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 ਹਾਂ, ਉਹ ਖਬਰਾਂ ਚੱਲੀਆਂ, ਬਟ ਉਹਨਾਂ ਨੇ ਫੈਮਿਲੀ ਨੇ ਕੋਈ ਗੱਲਬਾਤ ਨਹੀਂ ਹਾਲੇ ਕੀਤੀ, ਡਿਸਕਲੋਜ਼ ਨਹੀਂ ਕੀਤੀ ਹੈ। ਮੈਂ ਵੀ ਟਰਾਈ ਕੀਤਾ ਸੀ ਈਵਨ ਮਿੰਟੂ ਜੀ, ਮੈਂ ਕਿਹਾ
ਪਰ ਡਿਨਾਇਲ ਆ ਜਾਂਦਾ ਹੁੰਦਾ।
ਹਾਂ, ਈਵਨ ਉਹਨਾਂ ਨੇ ਡਿਨਾਈ ਵੀ ਨਹੀਂ ਕੀਤਾ।
ਜੇਕਰ ਮੰਨ ਲਓ ਮੇਨ ਸਟ੍ਰੀਮ ਦੇ ਵਿੱਚ ਆਈ ਖਬਰ ਹੈ ਜਿਹੜੀ ਕਿ ਮੂਸੇ ਵਾਲੇ ਦੇ ਪਿਤਾ Balkaur Singh Sidhu ਇਲੈਕਸ਼ਨ ਲੜ ਸਕਦੇ ਆ, ਜੇ ਇੰਨੀ ਖਬਰ ਚੱਲੀ, ਅੱਜ ਤੇ ਨਿਊਜ਼ ਅਠਾਰਾਂ ਵਾਲਿਆਂ ਨੇ ਚਲਾਈ ਆ, ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਫਾਈਲ ਤਿਆਰ ਹੋ ਰਹੀ ਆ।
ਜੀ।
ਅਸੀਂ ਪੰਜ ਸੱਤ ਦਿਨ ਪਹਿਲਾਂ ਸ਼ਾਇਦ ਇਹ ਗੱਲ ਕਹੀ ਸੀਗੀ, ਮੈਂ ਤੁਹਾਨੂੰ ਦੋ ਤਿੰਨ ਵਾਰੀ ਦੁਹਰਾ ਕੇ ਇਹ ਗੱਲ ਦੱਸੀ ਸੀਗੀ ਕਿ ਇਸ ਤਰ੍ਹਾਂ ਹੀ ਹੋ ਸਕਦਾ ਹੈ।
ਜੀ।
ਹਾਲਾਂਕਿ ਬਹੁਤ ਸਾਰੇ ਪੱਤਰਕਾਰ ਜਿਹੜੇ ਨਜ਼ਦੀਕ ਤੋਂ ਸਿੱਧੂ ਫੈਮਿਲੀ ਨੂੰ ਕਵਰ ਕਰਦੇ ਆ ਜਾਂ ਜਾਣਦੇ ਆ, ਉਹ ਵੀ ਕਹਿੰਦੇ ਸੀ ਨਹੀਂ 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 ਨਹੀਂ, ਪਰ ਸਾਡੇ ਕੋਲ ਸੂਚਨਾ ਸੀ ਕਿ ਐਸਾ ਹੋ ਸਕਦਾ। ਅਸੀਂ ਨਹੀਂ ਕਹਿੰਦੇ ਕਿ ਅਸੀਂ ਮਹਾਰਥੀ ਹਾਂ, ਕੋਈ ਸੂਚਨਾ ਹੁੰਦੀ ਹੈ ਤੁਹਾਡੀ ਕਿ ਕਿੰਨੀ ਉਹ ਸੋਲਿਡ ਹੈ, ਕਿੰਨੀ ਸਟੀਕ ਹੈ, ਕਿੰਨੇ ਤੁਹਾਡੇ ਸੋਰਸਸ ਜਿਹੜੇ ਆ ਉਹ ਅੰਦਰ ਤੱਕ ਜਾਣਕਾਰੀ ਰੱਖਦੇ ਆ।
ਜੀ ਜੀ
ਤਾਂ ਉਸ ਤਰ੍ਹਾਂ ਦੀ ਖਬਰ ਆ ਗਈ ਹੈ। ਪਰ ਇੰਟਰਸਟਿੰਗ ਗੱਲ ਹੈ ਕਿ ਸਿੱਧੂ ਫੈਮਿਲੀ ਦਾ ਡਿਨਾਇਲ ਨਹੀਂ ਆਇਆ, ਉਹਨਾਂ ਨੇ ਖੰਡਨ ਨਹੀਂ ਕੀਤਾ। ਖਬਰ ਇਹੋ ਚੱਲ ਰਹੀ ਹੈ ਕਿ ਬਲਕੌਰ ਸਿੰਘ ਸਿੱਧੂ ਇਲੈਕਸ਼ਨ ਲੜ ਸਕਦੇ ਆ,
ਜੀ ਵੀ ਕਾਗਜ਼ ਤਿਆਰ ਹੈ ਭਾਵ ਹੁੰਦਾ
ਆਜ਼ਾਦ ਇਲੈਕਸ਼ਨ ਲੜ ਸਕਦੇ ਆ। ਕਾਂਗਰਸ ਦਾ ਜਿਹੜਾ ਕੈਂਡੀਡੇਟ ਪਿਛਲੇ ਕਈ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀਗਾ, ਤਾਂ ਮੈਂ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਕਾਂਗਰਸ ਦਾ ਹਾਈ ਕਮਾਂਡ ਜਿਹੜਾ ਹੈ ਉਹ ਹੀ ਸਿੱਧੂ ਫੈਮਿਲੀ ਦੇ ਨਾਲ ਡੀਲ ਕਰੇਗਾ। ਐਵੇਂ ਨਹੀਂ ਹੈ ਕਿ ਲੱਲੀ ਪੰਜੀ ਦਾ ਇਹਦੇ 'ਚ ਕੋਈ ਰੋਲ ਨਹੀਂ ਹੋਣਾ।
ਜੀ।
ਤੇ ਜੇ ਇਹ ਖਬਰ ਮੰਨ ਲਓ ਦੇਰ ਸ਼ਾਮ ਤੱਕ ਖੜੀ ਰਹਿੰਦੀ ਹੈ, ਡਿੱਗਦੀ ਨਹੀਂ, ਤਾਂ Bathinda ਸਮਝ ਲਓ ਬਈ ਤਪ ਕੇ ਤੰਦੂਰ ਵੇਖਿਆ ਨਾ, ਛਟੀਆਂ ਲਾ ਦਿੰਦੇ ਆ, ਉਸ ਤੋਂ ਬਾਅਦ ਛਟੀਆਂ ਰਾਖ 'ਚ ਬਦਲ ਜਾਂਦੀਆਂ ਤੇ ਤੰਦੂਰ ਦਾ ਜਿਹੜਾ ਆਲਾ ਦੁਆਲਾ ਹੁੰਦਾ ਨਾ ਉਹ ਸੁਰਖ ਹੋ ਜਾਂਦਾ,
ਹਾਂਜੀ।
ਰੋਟੀ ਉਸ ਸੇਕ ਤੇ ਪੱਕਦੀ ਆ। ਇਹ Bathinda ਫਿਰ ਹਲਕਾ ਜਿਹੜਾ ਸੁਰਖ ਹੋ ਜਾਏਗਾ, ਤਪ ਜਾਏਗਾ ਪੂਰਾ। ਤਾਂ ਯਾਨੀ ਜੇ ਸ਼ਾਮ ਤੱਕ ਇਹ ਖਬਰ ਸਟੈਂਡ ਕਰ ਜਾਂਦੀ ਆ, ਪਰ ਸਵੇਰ ਤੋਂ ਚੱਲੀ ਹੁਣ ਤੱਕ ਖਬਰ ਸਟੈਂਡ ਕਰ ਰਹੀ ਆ ਤੇ ਇੱਥੋਂ ਤੱਕ ਸੂਚਨਾਵਾਂ ਨੇ ਕਿ ਫਾਈਲ ਤਿਆਰ ਕੀਤੀ ਜਾ ਰਹੀ ਆ, ਤਾਂ ਇਟ ਮੀਨ ਇਹੋ ਆ ਕਿ ਕਾਂਗਰਸ ਸਮਰਥਨ ਦੇਵੇਗੀ ਤੇ ਦੂਸਰਿਆਂ ਨੂੰ ਫਸਾ ਦੇਵੇਗੀ। ਇਹ ਹੋ ਸਕਦਾ, ਪੋਸਿਬਿਲਿਟੀ ਹੈ, ਕਿਉਂਕਿ ਇਹ ਤੇ ਸਾਫ਼ ਹੈ, ਸਪਸ਼ਟ ਹੈ, ਜਿੰਨੀ ਕੁ ਜਾਣਕਾਰੀ ਸੀ ਸਾਡੇ ਕੋਲ ਕਿ ਦਿੱਲੀ ਤੋਂ ਸਿੱਧੀ ਗੱਲਬਾਤ ਹੋਈ ਹੈ, ਕੋਈ ਮੰਨੇ ਜਾਂ ਨਾ ਮੰਨੇ।
ਜੀ
ਤਾਂ ਹੁਣ ਜੇ ਕਾਂਗਰਸ ਕੱਲ੍ਹ ਨੂੰ ਕਹਿ ਦਿੰਦੀ ਹੈ ਕਿ ਅਸੀਂ ਸਮਰਥਨ ਦੇ ਦਿੰਦੇ ਹਾਂ, ਤਾਂ ਹਾਂਜੀ, ਤਾਂ ਖੁੱਡੀਆਂ ਸਾਹਿਬ ਵਾਸਤੇ ਬਹੁਤ ਵੱਡਾ ਇੱਕ ਚੈਲੰਜ ਦਰਪੇਸ਼ ਹੋ ਗਿਆ।
ਫਰਜ਼ ਕਰੋ, ਹਾਂਜੀ
ਖੁੱਡੀਆਂ ਸਾਹਿਬ ਬਹੁਤ ਫਸ ਜਾਣਗੇ। ਇੱਕ ਪਾਸੇ ਲੱਖਾ ਸਿਧਾਣਾ, ਪੰਥ ਅਕਾਲੀ ਦਲ ਅੰਮ੍ਰਿਤਸਰ, ਤਾਂ ਇੱਕ ਪਾਸੇ ਕਹਿ ਲਓ ਕਿ ਆਜ਼ਾਦ Sidhu Moosewala ਦੇ ਪਿਤਾ ਤੇ ਦੂਸਰੇ ਪਾਸੇ ਤੁਹਾਨੂੰ ਪਤਾ ਹੀ ਆ ਬੀਬਾ ਬਾਦਲ। ਤਾਂ ਖੁੱਡੀਆਂ ਸਾਹਿਬ ਵਾਸਤੇ ਇਹ ਖਬਰ ਜਿਹੜੀ ਹੈ ਨਾ, ਉਹ ਬਹੁਤ, ਆਪਾਂ ਜਿਵੇਂ ਕਹਿੰਦੇ ਨੇ ਨਾ ਕਿ ਬਈ ਇਹ ਖਬਰ ਜਿਹੜੀ ਹੈ ਨਾ ਬੜੀ ਪਤੇ ਦੀ ਖਬਰ ਹੈ, ਤੇ ਖੁੱਡੀਆਂ ਫੈਮਿਲੀ ਵਾਸਤੇ ਕਹਿ ਲਓ ਕਿ ਬੜੀ ਤਗੜੀ ਖਬਰ ਹੈ। ਜੇ ਡਿੱਗਦੀ ਹੈ ਤਾਂ ਵੀ, ਤੇ ਜੇ ਇਹ ਰਹਿੰਦੀ ਹੈ ਸੱਚ ਸਾਬਤ ਹੁੰਦੀ ਹੈ। ਵੈਸੇ ਐਤਕੀ ਜਿੰਨੀਆਂ ਵੀ ਸੂਚਨਾਵਾਂ ਅੱਗੇ ਨਹੀਂ ਤੇ ਸੂਤਰਾਂ ਦਾ ਬੜਾ ਮਜ਼ਾਕ ਉੱਡਦਾ ਸੀਗਾ, ਕੁਝ ਤੇ ਇੱਥੋਂ ਤੱਕ ਕਹਿੰਦੇ ਕਿ ਸੂਤਰ ਤੇ ਫਲਾਣੇ ਦੇ ਮੂਤਰ ਗਏ ਆ ਪਰ ਐਤਕੀ ਸੂਤਰ ਜਿੰਨੇ ਵੀ ਸੀਗੇ, ਜਿੰਨੀਆਂ ਸੂਚਨਾਵਾਂ ਆਈਆਂ, ਤਕਰੀਬਨ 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 ਕਿਆਸ ਅਰਾਈਆਂ ਸੱਚ ਸਾਬਤ ਹੋ ਰਹੀਆਂ।
ਜੀ,
ਆਲ ਫੀਸ ਆਲ ਜੇ ਆਪਾਂ ਉਹਦੇ ਚੋਂ ਫੀਸਦ ਕੱਢੀਏ ਤਾਂ ਮੇਰੇ ਖਿਆਲ ਦੇ ਨਾਲ ਨੜਿਨਵੇਂ ਫੀਸਦ ਐਤਕੀ ਸਹੀ ਸਾਬਤ ਹੋਣ ਜਾ ਰਹੀਆਂ। ਤਾਂ ਦੇਖੋ ਇਹਦੇ ਚ ਅੱਗੇ ਕੀ ਬਣਦਾ, ਪਰ ਜਿੰਨੀ ਕੁ ਸੂਚਨਾ ਹੈ ਕਿ ਐਸਾ ਹੋ ਸਕਦਾ, ਪੋਸੀਬਿਲਿਟੀ ਹੈ।
ਜੀ।
ਹੁਣ ਕਰੋ ਗੱਲ ਜਿਹੜੀ ਕਰਨੀ ਆ।
ਜੀ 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 ਤਾਂ ਉਹਨਾਂ ਨਾਲ ਵੈਸੇ ਮਿੰਟੂ ਜੀ ਗੱਲ ਇਹ ਹੈ ਵੀ ਜਿਹੜੇ ਖਾਸ ਪੱਤਰਕਾਰ ਵੀ ਨਾ ਕੁਝ, ਉਹਨਾਂ ਨੇ ਵੀ ਫੋਨ ਕਾਲ ਕੀਤੇ, ਆਪਾਂ ਵੀ ਟਰਾਈ ਕੀਤਾ, ਕਿਸੇ ਦਾ ਵੀ ਫੋਨ ਨਹੀਂ ਚੁੱਕ ਰਹੇ, ਭਾਵ ਕਿ ਕਿ ਅਦਰਵਾਈਜ਼ ਉਹਨਾਂ ਨੇ ਡਿਨਾਈ ਕਰ ਦੇਣਾ ਸੀ।
ਤੇ ਫਿਰ ਜੇ ਉਹ ਚੱਕਦੇ ਆ ਤਾਂ ਫਿਰ ਉਹਨਾਂ ਨੂੰ ਖਬਰ ਜਿਹੜੀ ਆ ਉਹ ਜਾਂ ਤਾਂ ਪੁਸ਼ਟ ਕਰਨੀ ਪਊਗੀ ਜਾਂ ਡਿਨਾਈਲ ਕਰਨਾ ਪਊਗਾ।
ਜੀ,
ਫਿਰ ਇਹੀ ਤਾਂ ਨਾ ਇਹਨੂੰ ਇੱਕ ਪੱਤਰਕਾਰ ਨਹੀਂ ਜੀ, ਇੱਕ ਇਹਨੂੰ ਜੇ ਆਪਾਂ ਜਰਨਲਿਸਟਿਕ ਪੁਆਇੰਟ ਆਫ View ਤੋਂ ਲਓਗੇ ਤਾਂ ਇਹ ਇਹੋ ਹੀ ਆ ਕਿ ਖਬਰ ਚੱਲਣ ਦਿਓ।
ਸਸਪੈਂਸ ਕ੍ਰੀਏਟ ਕੀਤਾ। ਹਾਂਜੀ ਹਾਂਜੀ
ਜਦੋਂ ਜੇ ਕਿਸੇ ਖਾਸਮ ਖਾਸ ਪੱਤਰਕਾਰ ਦਾ ਉਹ ਜਵਾਬ ਦੇਣਗੇ ਤਾਂ ਗੱਲ ਉਹਦੇ ਪੁਆਇੰਟ ਆਫ View ਤੋਂ ਜਦੋਂ ਨਿਕਲੇਗੀ ਤਾਂ ਸਾਫ਼ ਹੋ ਜਾਏਗੀ। ਤਾਂ ਉਹਦੇ ਨਾਲੋਂ ਚੰਗਾ ਕਿ ਫੋਨ ਹਾਲੇ ਚੱਲਦੇ ਰਹਿਣ ਦਿਓ, ਬਾਜ਼ਾਰ ਗਰਮ ਰਹਿਣ ਦਿਓ।
ਜੀ, ਆ ਬਣੇ ਰਹਿਣ ਦਿਓ ਜੀ, ਬਣੇ ਰਹਿਣ ਦਿਓ ਮਾਹੌਲ ਇੱਦਾਂ ਹੀ।
ਤਾਂ ਯਾਨੀ ਬਾਜ਼ਾਰ ਗਰਮ ਹੋ ਰਿਹਾ ਹੈ ਚਰਚਾਵਾਂ ਦਾ।
ਜੀ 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 ਗੁਰਵਿੰਦਰ ਤੂਰ ਜੀ ਧੰਨਵਾਦ ਕੰਟਰੀਬਿਊਟ ਕੀਤਾ। ਨਾਲ ਹੀ ਕਹਿੰਦੇ ਜੀ ਫਿਰ ਤਾਂ ਲੱਖਾ ਸਿਧਾਣਾ ਵੀ ਕਹਿੰਦੇ ਕਿ ਬੈਕ ਆਊਟ ਕਰਨਗੇ ਜੀ, ਕਹਿੰਦੇ ਕਿ ਬਾਈ
ਲੱਖਾ ਸਿਧਾਣਾ ਹਾਲ ਦੀ ਘੜੀ ਆਪਾਂ ਗੱਲ ਕਰ ਰਹੇ ਹਾਂ ਕਿ ਲੱਖਾ ਸਿਧਾਣਾ ਹੋ ਸਕਦਾ ਸਮਰਥਨ ਦੇ ਨਾ ਲੱਖਾ ਸਿਧਾਣਾ ਬੈਠ ਜਾਵੇ, ਤਾਂ ਲੱਖਾ ਸਿਧਾਣਾ ਜੋ ਲੱਖਾ ਸਿਧਾਣਾ ਕਰ ਚੁੱਕਾ ਹੈ, ਜਿੰਨਾ ਗੇਨ ਕਰ ਲਿਆ, ਉਹ ਉਹ ਵੀ ਤਾਂ ਫਿਰ ਵਾਪਸ ਆਮ ਆਦਮੀ ਪਾਰਟੀ ਕੋਲ ਤਾਂ ਨਹੀਂ ਨਾ ਜਾਣ ਵਾਲਾ। ਜੇ ਆਪਾਂ ਕਹੀਏ ਚਾਹੇ ਉਹ ਯੂਥ ਹੈ, ਚਾਹੇ ਉਹ ਪੰਥਕ ਚੇਤਨਾ ਵਾਲਾ ਨੌਜਵਾਨ ਵਰਗ ਆ, ਜਾਂ ਬਦਲਾਅ ਤੋਂ ਕਿਤੇ ਨਾ ਕਿਤੇ ਖਫਾ ਜਿਹੜਾ ਨੌਜਵਾਨ ਆ, ਉਹ ਵਾਪਸ ਤਾਂ ਨਹੀਂ ਪਰਤਣ ਵਾਲਾ ਮੇਰੇ ਖਿਆਲ ਦੇ ਨਾਲ।
ਜੀ ਹਾਂ, ਵਾਪਸ ਨਹੀਂ ਜਾਏਗਾ ਜਿੱਦਾਂ ਦਲਜੀਤ ਜੀ ਕਹਿੰਦੇ ਪਏ ਆ।
ਤਾਂ ਦੋ ਧਿਰਾਂ ਜਦੋਂ ਦੋ ਧਿਰਾਂ ਜਦੋਂ Balkaur Singh Sidhu ਦੇ ਹੱਕ 'ਚ ਬੈਠ ਗਈਆਂ ਮੰਨ ਲਓ, ਕਿਉਂਕਿ ਕਾਂਗਰਸ ਤਾਂ ਮੈਨੂੰ ਲੱਗਦਾ ਕਿ ਆਲਮੋਸਟ ਤੁਹਾਨੂੰ ਪਤਾ ਹੀ ਹੈ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਤਾਂ ਦੂਸਰੇ ਪਾਸੇ ਲੱਖਾ ਸਿਧਾਣਾ, ਤਾਂ ਤੁਸੀਂ ਸੋਚ ਕੇ ਵੇਖੋ ਕਿ ਤਕੋਨੀ ਟੱਕਰ ਹੋ ਜਾਏਗੀ, ਤਕੋਨੀ ਟੱਕਰ ਹੋ ਜਾਏਗੀ।
ਜੀ
ਤਾਂ ਉਸ ਤਕੋਨੀ ਟੱਕਰ ਦੇ ਵਿੱਚ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸਭ ਤੋਂ ਜ਼ਿਆਦਾ ਜੇ ਚੈਲੰਜਿੰਗ ਸਥਿਤੀ ਹੋਏਗੀ ਤਾਂ ਖੁੱਡੀਆਂ ਸਾਹਿਬ ਵਾਸਤੇ ਹੋਏਗੀ। ਤਾਂ ਤੁਸੀਂ ਦੇਖਿਆ ਹੀ ਹੋਣਾ ਪਿਛਲੇ ਦੋ ਤਿੰਨ ਦਿਨ ਤੋਂ ਵੀ ਕਿਸਾਨ ਲਗਾਤਾਰ ਮੁਸਲਸਲ ਸਵਾਲ ਜਵਾਬ ਉਹ ਸਾਰੇ ਸਿਲਸਿਲੇ ਚੱਲ ਰਹੇ ਆ।
ਵਿਧਾਇਕਾਂ ਦਾ ਰੌਲਾ ਚੱਲ ਰਿਹਾ ਵੀ ਸਿੰਗਲਾ ਤੁਰ ਪਿਆ, ਅਮਿਤ ਰਤਨ ਕਿੱਥੇ ਰਹਿ ਗਿਆ, ਫਲਾਣਾ ਕਿੱਥੇ ਰਹਿ ਗਿਆ। ਬਹੁਤ ਕਹਿ ਲਓ ਕਿ Bathinda ਮਗੇਗਾ। ਮੈਂ ਨਹੀਂ ਕਹਿੰਦਾ ਕਿ ਬਈ ਕੋਈ ਆ ਹਾਰੇਗਾ, ਕੋਈ ਆ ਜਿੱਤੇਗਾ, ਹਾਲ ਦੀ ਘੜੀ ਐਸਾ ਕਹਿਣਾ ਮੁਨਾਸਬ ਨਹੀਂ ਹੈ, ਵਾਜਬ ਵੀ ਨਹੀਂ ਹੈ। ਪਰ ਖੁੱਡੀਆਂ ਸਾਹਿਬ ਜਿਹੜੇ ਕਿ ਸਿਟਿੰਗ ਵਜ਼ੀਰ ਨੇ ਤੇ ਬਹੁਤ ਵੱਡੇ ਚਿਹਰੇ ਬਣ ਚੁੱਕੇ ਰਾਜਨੀਤੀ 'ਚ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਉਣ ਤੋਂ ਬਾਅਦ, ਤਾਂ ਉਹਨਾਂ ਤੇ ਨਿਗਾਹ ਰਹੇਗੀ ਰਹੇਗੀ।
ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ। ਇੱਧਰ ਇੱਕ ਵੀਰ ਕਹਿੰਦੇ ਪਏ ਸੀ, ਕਹਿੰਦੇ ਜੀ ਕਿ ਲੱਖਾ ਤਾਂ ਫਿਰ ਸਮਰਥਨ ਵੀ ਦੇ ਸਕਦਾ ਜੀ, ਫਿਰ ਸਮਰਥਨ ਦੇ ਦੇਗਾ, ਆਪਾਂ ਕੰਪੇਨ ਕਰੂਗਾ, ਫਿਰ ਇਹਦਾ ਮਤਲਬ ਉਹਨਾਂ ਦੇ ਹੱਕ ਦੇ ਵਿੱਚ।
ਹਾਂਜੀ, ਉਹੀ ਕਹਿ ਰਹੇ ਹਾਂ ਆਪਾਂ। ਹਾਂਜੀ ਹਾਂਜੀ, ਬਿਲਕੁਲ। ਲੱਖੇ ਸਿਧਾਣੇ ਨੇ ਅੱਜ ਤੋਂ ਵਾਹਵਾ ਸਮਾਂ ਪਹਿਲਾਂ
ਜੀ
ਇਹ ਗੱਲ ਕਹੀ ਸੀਗੀ, ਔਨ ਰਿਕਾਰਡ ਕਿਤੇ ਕਹੀ ਹੈ ਕਿ ਨਹੀਂ, ਸਾਡੇ ਕੋਲ ਕਿਤੇ ਗੱਲ ਕਹੀ ਸੀਗੀ, ਕਿਸੇ ਹੋਰ ਖਬਰ ਦੇ ਸਿਲਸਿਲੇ 'ਚ ਗੱਲ ਕੀਤੀ ਸੀਗੀ ਉਹਨਾਂ ਦੀ ਟੀਮ ਨਾਲ, ਤਾਂ ਉਸ ਵੇਲੇ ਲੱਖਾ ਸਿਧਾਣਾ ਨੇ ਕਿਹਾ ਸੀਗਾ ਕਿ ਮੈਂ ਤੇ ਉਹਨਾਂ ਨੂੰ ਆਫਰ ਕੀਤਾ ਕਿ ਜੇ ਤੁਸੀਂ ਬਠਿੰਡੇ ਤੋਂ ਲੜੋਗੇ ਤੇ ਮੈਂ ਹੋਰ ਕੋਈ ਹਲਕਾ ਲੱਭ ਲਵਾਂਗਾ। ਉਦੋਂ ਸੰਗਰੂਰ ਵੀ ਕਹਿ ਲਓ ਜ਼ੇਰੇ ਚਰਚਾ ਸੀਗਾ, ਤਾਂ ਉਹਨਾਂ ਨੇ ਇੱਥੋਂ ਤੱਕ ਕਿਹਾ। ਤਾਂ ਜਦੋਂ ਕਿਸੇ ਵੀ ਪਰਿਵਾਰ ਨੂੰ ਤੁਸੀਂ ਇੱਥੋਂ ਤੱਕ ਜ਼ੁਬਾਨ ਦਿੱਤੀ ਹੋਵੇ ਤਾਂ ਫਿਰ ਇਹ ਵੀ ਹੈ ਨਾ ਕਿ ਲੱਖਾ ਸਿਧਾਣਾ ਇੱਕ ਤਾਂ ਕਹਿ ਲਓ ਕਿ ਮੌਕਾ ਸਮਝ ਆਏਗਾ, ਤੇ ਦੂਸਰਾ ਲੱਖਾ ਸਿਧਾਣਾ ਜਿਹੜਾ ਉਹ ਇਸ ਹਲਕੇ 'ਚ, ਤੁਸੀਂ ਇਹ ਵੀ ਤੇ ਸੋਚੋ ਨਾ, ਬਲਕੌਰ ਸਿੱਧੂ ਦੀ ਸਪੋਰਟ ਪੱਕੇ ਤੌਰ ਤੇ ਲੈ ਜਾਏਗਾ ਕੱਲ੍ਹ ਨੂੰ, ਕੱਲ੍ਹ ਵਾਸਤੇ ਉਹ ਇਲੈਕਸ਼ਨ ਤੇ ਫੇਰ ਆਉਂਦੇ ਰਹਿਣੇ ਆ। ਇਹ ਵੀ ਤੇ ਸੋਚ ਕੇ ਦੇਖੋ ਨਾ, ਇਹੀ ਹੁੰਦਾ ਨਾ ਕਿ ਇੱਕ ਵਾਰੀ ਤੁਸੀਂ ਕਰੋਗੇ ਤਾਂ ਦੂਸਰੀ ਵਾਰੀ ਅਗਲਾ ਤੁਹਾਡਾ ਜਿਹੜਾ ਹੁੰਦਾ ਉਹ ਉਤਾਰਦਾ ਵੀ ਹੈ, ਪੰਜਾਬੀਆਂ ਦੀ ਫਿਤਰਤ ਵੀ ਹੈ ਨਾ।
ਹਾਂ, ਲੱਖੇ ਨੇ ਤਾਂ ਹਾਂਜੀ ਹਾਂਜੀ ਜੀ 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 ਗੱਲ ਬਿਲਕੁਲ ਠੀਕ ਹੈ ਤੁਹਾਡੀ ਜੀ। ਇੱਧਰੋਂ ਕਮੈਂਟ ਆਉਂਦੇ ਪਏ ਆ, ਤੁਸੀਂ ਗੱਲ ਕੀਤੀ ਸੀ ਕਿ ਲੱਖਾ ਸਿਧਾਣਾ ਨੇ ਬੈਠਣ ਦੀ, ਤਾਂ ਹੋਰਾਂ ਨੂੰ ਬਹਾਈ ਜਾਂਦੇ ਆ। ਕਹਿੰਦੇ ਇੱਕ ਵੀਰ ਕਹਿੰਦੇ ਸਹਿਦੀਪ ਜੀ ਕਹਿੰਦੇ ਫਿਰ ਤਾਂ ਬੀਬਾ ਬਾਲ ਜੀ ਬੈਠ ਸਕਦੇ ਆ। ਇੱਕ ਵੀਰ ਕਹਿੰਦੇ ਫਿਰ ਖੁੱਡੀਆਂ ਸਾਹਿਬ ਵੀ ਹੈ, ਕਹਿੰਦੇ ਕਿ ਉਹ ਉਹ ਵੀ ਨਾ ਬੈਠ ਜਾਣ ਵੀਰ ਜੀ ਕਹਿੰਦੇ।
ਕੋਈ ਪਤਾ ਨਹੀਂ, ਖੁੱਡੀਆਂ ਸਾਹਿਬ ਨਹੀਂ ਬੈਠ ਸਕਦੇ।
ਜੀ।
ਖੁੱਡੀਆਂ ਸਾਹਿਬ ਸਰਕਾਰ ਦਾ ਜੇ ਆਪਾਂ ਹਿੱਸਾ ਮੰਨੀਏ ਕਿ ਵਜ਼ੀਰ, ਹਾਂ ਉਹ ਆਜ਼ਾਦ ਲੜ ਰਹੇ ਹੁੰਦੇ, ਆਜ਼ਾਦ ਲੜ ਰਹੇ ਹੁੰਦੇ ਜਾਂ ਕਿਸੇ ਪੰਥਕ ਧਿਰ ਵੰਨੀਓਂ ਲੜ ਰਹੇ ਹੁੰਦੇ ਤਾਂ ਮੇਰੇ ਖਿਆਲ ਦੇ ਨਾਲ ਸੋਚਿਆ ਜਾ ਸਕਦਾ ਸੀਗਾ, ਸੋਚਿਆ ਜਾ ਸਕਦਾ ਸੀਗਾ। ਤਾਂ ਉਹੀ ਹੈ ਨਾ ਕਿ ਕਾਂਗਰਸ ਦਬਾਅ ਦੀ ਰਣਨੀਤੀ ਖੇਡੇਗੀ ਇੱਥੇ, ਕਾਂਗਰਸ ਯਾਨੀ ਦਬਾਅ ਦੀ ਰਣਨੀਤੀ ਖੇਡੇਗੀ, ਤਾਂ ਫਸਾਏਗੀ।
ਜੀ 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 ਵਿੱਕੀ ਜੀ ਕਹਿੰਦੇ ਪਏ ਜੀ ਔਖਾ ਹੈਗਾ ਲੱਖਾ ਸਿਧਾਣਾ ਦਾ ਪਿੱਛੇ ਹਟਣਾ ਜੀ, ਕਹਿੰਦੇ ਕਿ ਬਾਈ ਹੁਣ ਲੱਗਦਾ, ਤੇ ਉਹ ਤਾਂ ਚਲੋ ਉਹਨਾਂ ਤੇ ਡਿਪੈਂਡ ਕਰਦਾ ਜੀ ਕਿ ਹੁਣ ਕੀ ਮਾਹੌਲ ਬਣਦਾ ਹੈਗਾ, ਤਾਂ ਬਾਕੀ ਅੱਗੇ ਪਤਾ ਲੱਗੂਗਾ ਬਾਈ। ਫਿਲਹਾਲ ਤਾਂ ਚਰਚਾ, ਉਹ ਇਸ ਚਰਚਾ ਨੂੰ ਕਿੰਨਾ ਕੁ ਚਿਰ ਰੱਖਦੇ ਆ, ਕਦੋਂ ਇਹਨੂੰ ਡਿਨਾਈ ਕਰਦੇ ਆ, ਜਾਂ ਚਰਚਾ ਜਿਹੜੀ ਵਾਕਈ ਸੱਚ ਹੋ ਜਾਂਦੀ ਆ, ਇਹ ਤਾਂ ਉਹਨਾਂ ਦੇ ਉੱਤੇ ਹੁਣ ਡਿਪੈਂਡ ਕਰਦਾ ਕਦੋਂ ਉਹ ਚੀਜ਼ਾਂ ਨੂੰ ਲੈ ਕੇ ਉਹ ਕੋਈ ਸਟੇਟਮੈਂਟ ਦਿੰਦੇ ਆ, ਕਿਉਂਕਿ ਫਿਲਹਾਲ ਤਾਂ ਹੁਣ ਇੰਤਜ਼ਾਰ ਹੀ ਕਰਨਾ ਪਏਗਾ ਉਹਨਾਂ ਦੇ ਬਿਆਨ ਨੂੰ ਲੈ ਕੇ।